ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BBP PRIME TV ਤੇ ਮੈਂ ਅਰਜਿੰਦਰ ਭੱਟ। ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਨਸ਼ਿਆਂ ਦੇ ਖਿਲਾਫ ਸੈਮੀਨਾਰ ਕਰਵਾਇਆ ਗਿਆ ਸੀ, ਜਿਸ ਵਿੱਚ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਪਹੁੰਚਦੇ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਗੁੱਟਬੰਦੀ ਸਾਹਮਣੇ ਦੇਖਣ ਨੂੰ ਮਿਲਦੀ ਹੈ ਤੇ ਜਿਸ ਦੀ ਇੱਕ ਖਬਰ ਵੀ ਪ੍ਰਕਾਸ਼ਿਤ ਹੁੰਦੀ ਹੈ। ਉਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਗੁੱਟਬੰਦੀ ਆ, ਉਹਨੂੰ ਕਿਵੇਂ ਦੇਖਦੇ ਨੇ। ਢਿੱਲੋਂ ਸਾਹਿਬ, ਇੱਕ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਸੀ, ਉਹਨਾਂ ਨੇ ਕਿਹਾ ਕਿ ਸਾਰੇ ਵਰਕਰਾਂ ਨੂੰ ਲੈ ਕੇ ਇੱਕ ਮਾਨ ਸਨਮਾਨ ਦਿੱਤਾ ਜਾਊਗਾ ਬਰਾਬਰ ਦਾ, ਪਰ ਜਿਹੜਾ ਕੱਲ੍ਹ ਸਮਾਗਮ ਹੋਇਆ ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਗੁੱਟਬੰਦੀ ਸਾਹਮਣੇ ਦੇਖਣ ਨੂੰ ਆਈ ਹੈ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਭੱਟ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਲਿਆ। ਦੇਖੋ, ਜਿਹੜਾ ਕੱਲ੍ਹ ਪ੍ਰੋਗਰਾਮ ਸੀ, ਸਾਡੀ ਸਰਕਾਰ ਵੱਲੋਂ ਉਲੀਕਿਆ ਗਿਆ, ਸਾਡੀ ਪਾਰਟੀ ਵੱਲੋਂ ਉਲੀਕਿਆ ਗਿਆ ਪ੍ਰੋਗਰਾਮ ਸੀਗਾ ਯੁੱਧ ਨਸ਼ਿਆਂ ਦੇ ਵਿਰੁੱਧ। ਮੁੱਖ ਮੰਤਰੀ ਪੰਜਾਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਸੀ ਇਹ ਪ੍ਰੋਗਰਾਮ ਕੀਤੇ ਗਏ ਤੇ ਸਾਡੇ ਕੱਲ੍ਹ ਮੁੱਖ ਮਹਿਮਾਨ ਸੀਗੇ ਜਿਹੜੇ ਸਰਕਾਰੀ ਫੰਕਸ਼ਨ ਦੇ ਕੈਬਨਿਟ ਮੰਤਰੀ ਸਰ ਤਰਨਪ੍ਰੀਤ ਸਿੰਘ ਸੌਂਦ ਜੀ ਸੀਗੇ। ਉੱਥੇ ਮੈਂ ਵੀ ਗਿਆ ਸੀਗਾ। ਮੈਨੂੰ ਸਟੇਜ ਦੇ ਉੱਤੇ ਪੂਰਾ ਮਾਣ ਸਨਮਾਨ ਮਿਲਿਆ, ਮੈਨੂੰ ਸਤਿਕਾਰ ਮਿਲਿਆ, ਮੇਰੀ ਚੇਅਰ ਲੱਗੀ ਹੋਈ ਸੀਗੀ। ਛੋਟੀਆਂ-ਮੋਟੀਆਂ ਗੱਲਾਂ ਜਿਨ੍ਹਾਂ ਦੀ ਮੈਂ ਭੱਟ ਸਾਹਿਬ ਪਰਵਾਹ ਨਹੀਂ ਕਰਦਾ ਹੁੰਦਾ, ਨਾ ਮੈਂ ਇਹਨਾਂ ਦੇ ਵਾਸਤੇ ਬਹੁਤਾ ਵਰੀ ਹੁੰਦਾ, ਕਿਉਂਕਿ ਇਹ ਬਹੁਤ ਮਾਈਨਰ ਗੱਲਾਂ ਨੇ। ਅਸੀਂ ਬਹੁਤ ਅੱਗੇ ਵਧਣ ਦੀ ਸੋਚ ਰੱਖਣ ਵਾਲੇ ਲੋਕਾਂ ਦੇ ਵਿੱਚੋਂ ਆ। ਉਹ ਜਿਹੜੀਆਂ ਕੋਈ ਮਾੜੀ ਮੋਟੀ ਉੱਥੇ ਅਖਬਾਰ ਦੇ ਵਿੱਚ ਅੱਜ ਲੱਗੀ ਹੈ ਕਿ ਮਾਨ ਸਨਮਾਨ ਮਿਲਣ ਦੇ ਵਿੱਚ, ਨਹੀਂ, ਐਸੀ ਕੋਈ ਗੱਲ ਨਹੀਂ, ਮੈਨੂੰ ਪੂਰਾ ਮਾਨ ਸਨਮਾਨ ਮਿਲਿਆ। ਫਿਰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਕਿਸੇ ਵਿਅਕਤੀ ਨੇ ਕੋਈ ਐਸੀ ਹਰਕਤ ਕੀਤੀ ਹੈ ਤਾਂ ਉਹਨੇ ਆਪਣੀ ਸੋਚ ਮੁਤਾਬਕ ਕੀਤੀ ਹੈ। ਮੇਰੇ ਮਨ ਦੇ ਵਿੱਚ ਕੋਈ ਰੋਸ ਨਹੀਂ, ਮੇਰੇ ਮਨ ਦੇ ਵਿੱਚ ਕੋਈ ਗਿਲਾ ਨਹੀਂ, ਮੇਰੇ ਮਨ ਦੇ ਵਿੱਚ ਕਿਸੇ ਵੀ ਆਮ ਆਦਮੀ ਪਾਰਟੀ ਦੇ ਆਗੂ ਜਾਂ ਕਿਸੇ ਵਰਕਰ ਵਲੰਟੀਅਰ ਦੇ ਪ੍ਰਤੀ ਕੋਈ ਰੋਸ ਗਿਲਾ ਨਹੀਂ। ਸਰਕਾਰ ਦੇ ਸਾਡੇ ਅਫਸਰ ਸਾਹਿਬਾਨ ਨੇ ਬੜੀ ਅੱਛੀ ਸੋਚ ਰੱਖਦੇ ਨੇ, ਸਾਰੇ ਅਫਸਰਾਂ ਨੇ ਵਧੀਆ ਮਾਣ ਸਨਮਾਨ ਸਤਿਕਾਰ ਦਿੱਤਾ। ਡੀਸੀ ਮੇਰੇ, ਐਸਐਸਪੀ ਤੇ ਉੱਥੇ ਐਮਐਲਏ ਸਾਹਿਬਾਨ ਸੀਗੇ, ਸਾਰਿਆਂ ਦਾ ਪੂਰਾ ਮੇਰੇ ਮਨ ਦੇ ਵਿੱਚ ਸਤਿਕਾਰ ਹੈ। ਤੇ ਜਿਹੜੀ ਇਹ ਖਬਰ ਲੱਗੀ ਆ, ਮੈਨੂੰ ਨਹੀਂ ਪਤਾ ਕਿ ਛੋਟੀਆਂ ਗੱਲਾਂ ਤੇ ਖਬਰ ਕਿਉਂ ਲਾਤੀ, ਨਹੀਂ ਲਾਉਣੀ ਚਾਹੀਦੀ ਸੀਗੀ। ਆਮ ਆਦਮੀ ਪਾਰਟੀ ਮੇਰੇ ਹਲਕੇ ਦੇ ਵਿੱਚ, ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਕਜੁੱਟ ਔਰ ਪੂਰੀ ਮਜ਼ਬੂਤ ਹੈ।
ਤੁਸੀਂ ਇੱਕ ਪਾਸੇ ਇਹ ਵੀ ਗੱਲ ਕਹੀ ਹੈ ਕਿ ਜੇ ਕਿਸੇ ਬੰਦੇ ਨੇ ਜੇ ਸ਼ਰਾਰਤ ਕੀਤੀ ਹੈ, ਕਿਹੜੇ ਬੰਦੇ ਨੇ ਸ਼ਰਾਰਤ ਹੋ ਸਕਦੀ ਕੀਤੀ ਹੈ?
ਉਹ ਚਲੋ ਜੀ, ਹੁਣ ਜੇ ਮੈਂ ਇਸ ਨੂੰ ਹੁਣ ਤੁਸੀਂ ਬਹੁਤਾ ਨਾ ਕਰੋ, ਮੇਰੇ ਵੱਲੋਂ ਤਾਂ ਕੋਈ ਐਸੀ ਗੱਲ ਨਹੀਂ, ਮੈਂ ਇਹਨਾਂ ਗੱਲਾਂ ਦੀ ਬਹੁਤੀ ਕਰਦਾ ਨਹੀਂ। ਲੇਕਿਨ ਚਲੋ, ਜਿਹੜੇ ਵੀ ਕਿਸੇ ਨੇ ਕੋਈ ਕੀਤੀ ਹੋਊਗੀ ਛੋਟੀ ਸੋਚ, ਉਹ ਆਪਣੀ ਸੋਚ ਮੁਤਾਬਕ ਅਗਲੇ ਨੇ ਕੰਮ ਕੀਤਾ ਹੋਣਾ। ਮੈਂ ਨਹੀਂ ਇਸ ਗੱਲ ਨੂੰ ਬਹੁਤੀ ਤਵੱਜੋ ਦਿੰਦਾ, ਕਿਉਂਕਿ ਮਾਣ ਸਨਮਾਨ ਸਾਨੂੰ ਪਾਰਟੀ ਨੇ, ਸਰਕਾਰ ਨੇ ਐਡੇ ਐਡੇ ਉੱਚ ਅਹੁਦਿਆਂ ਤੇ ਸਾਨੂੰ ਐਡਾ ਵੱਡਾ ਮਾਣ ਸਤਿਕਾਰ ਦੇ ਕੇ ਬਿਠਾਇਆ ਹੈ, ਤੇ ਉਧਰੋਂ ਹੋਰ ਸਤਿਕਾਰ ਸਾਨੂੰ ਕੀ ਹੋਣਾ? ਪਬਲਿਕ 'ਚ ਸਾਡਾ ਮਾਣ ਹੈ, ਸਤਿਕਾਰ ਹੈ, ਰੋਜ਼ ਲੋਕਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਦੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਸਾਂਝ ਪਾਉਂਦੇ ਹਾਂ ਤੇ ਲੋਕ ਪੂਰਾ ਮਾਣ ਸਤਿਕਾਰ ਦਿੰਦੇ ਨੇ। ਇਸ ਕਰਕੇ ਛੋਟੇ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਨਾਲ ਮੈਨੂੰ ਕੋਈ ਬਹੁਤਾ ਲੈਣ ਦੇਣ ਨਹੀਂ ਹੈ, ਮੈਨੂੰ ਕੋਈ ਬਹੁਤੀ ਪਰਵਾਹ ਨਹੀਂ।
ਗੁੱਟਬੰਦੀ ਹੈਗੀ ਆ ਹਲਕੇ ਦੇ ਵਿੱਚ?
ਨਹੀਂ ਨਹੀਂ, ਸਾਡੇ ਹਲਕੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦੇ ਵਿੱਚ ਗੁੱਟਬੰਦੀ ਨਹੀਂ ਹੈ, ਕਿਸੇ ਵੀ ਤਰ੍ਹਾਂ ਦੀ ਨਹੀਂ। ਸਾਰੀ ਆਮ ਆਦਮੀ ਪਾਰਟੀ ਇਕਜੁੱਟ ਹੈ। ਅੱਜ ਅਸੀਂ ਬੁਲਾਈਏ, ਕਿਸੇ ਕੋਈ ਪ੍ਰੋਗਰਾਮ ਹੁੰਦਾ, ਬਿਲਕੁਲ ਇਕੱਠੇ ਹੋ ਕੇ ਸਤਿਕਾਰ ਮਾਣ ਦੇ ਨਾਲ ਕਰਦੇ ਹਾਂ। ਪੂਰੇ ਸਾਡੇ ਵਲੰਟੀਅਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ, ਸਾਰਿਆਂ ਦਾ ਮਨ ਦੇ ਵਿੱਚ ਸਤਿਕਾਰ ਕਰਦੇ ਵੀ ਹਾਂ ਤੇ ਸਤਿਕਾਰ ਉਹ ਦਿੰਦੇ ਵੀ ਨੇ ਜੀ।
ਸੋ ਇਹ ਸਨ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੋ ਉਹਨਾਂ ਨੂੰ ਹਲਕੇ ਦੇ ਵਿੱਚ ਮਾਣ ਸਨਮਾਨ ਦਿੱਤਾ ਜਾ ਰਿਹਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਉੱਥੇ ਮੌਜੂਦ ਸਨ ਡੀਸੀ, ਵਿਧਾਇਕ, ਉਹਨਾਂ ਵੱਲੋਂ ਵੀ ਉਹਨਾਂ ਦਾ ਮਾਣ ਸਨਮਾਨ ਪੂਰਾ ਕੀਤਾ ਗਿਆ। ਇਹ ਜਿਹੜੀ ਖਬਰ ਆ, ਇਹ ਜਿਹੜੀ ਖਬਰ ਦਾ ਉਹ ਖੰਡਨ ਕਰਦੇ ਹਨ। ਉੱਥੇ ਹੀ ਅਸੀਂ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਆਮ ਆਦਮੀ ਪਾਰਟੀ ਇਕਜੁੱਟ ਆ ਤੇ ਕੋਈ ਵੀ ਗੁੱਟਬੰਦੀ ਨਹੀਂ ਆਮ ਆਦਮੀ ਪਾਰਟੀ ਦੇ ਵਿੱਚ।
ਜਿਹੜਾ ਪ੍ਰੋਗਰਾਮ
ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੁੱਡੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।